ਮੂਸੇ ਵਾਲਾ ਨਹੀਂ ਵੀਰੇ ਮੈਂ ਹੈਗਾ, ਨਾ ਮੈਨੂੰ ਮੂਸੇ ਵਾਲੇ ਦੇ ਗਾਣੇ ਆਉਂਦੇ ਆ ਮੇਰੇ ਵੀਰ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਅੱਜ ਇੱਕ ਹੋਰ ਨਵੀਂ ਅਪਡੇਟ ਲੈ ਕੇ ਆਇਆ ਤੁਹਾਡੇ ਸਾਹਮਣੇ। ਸੋ ਮਨੀ ਲੋਂਗੀਏ ਦਾ ਸ਼ੋਅ ਸੀ ਤੇ ਸਿੱਧੂ ਫੈਨਸ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਬਾਈ ਦਾ ਗਾਣਾ ਸੁਣਾ ਦਿਓ ਕੋਈ, ਪਰ ਉਹਨਾਂ ਨੇ ਮਨਾ ਕਰ ਦਿੱਤਾ ਸੀ। ਫਿਰ ਤੁਹਾਨੂੰ ਪਤਾ ਹੀ ਹੈ ਕਿ ਸਿੱਧੂ ਨੂੰ ਚਾਹੁਣ ਵਾਲੇ ਕਿੰਨੇ ਨੇ। ਉਹਨਾਂ ਨੇ ਸਾਰਿਆਂ ਨੇ ਫੈਸਲਾ ਕੀਤਾ ਕਿ mani longia ਨੂੰ ਅਨਫੋਲੋ ਕੀਤਾ ਜਾਵੇ। ਫਿਰ ਵੱਧ ਤੋਂ ਵੱਧ ਉਸ ਨੂੰ ਅਨਫੋਲੋ ਹੋਣ ਲੱਗਿਆ ਤੇ ਬਾਅਦ ਵਿੱਚ mani longia ਨੇ ਸੋਰੀ ਮੰਗੀ ਸਭ ਤੋਂ ਤੇ ਬਾਅਦ ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਦਾ ਗਾਣਾ ਸੁਣਾਇਆ। ਆਜੋ ਤੁਹਾਨੂੰ ਵੀ ਦਿਖਾਉਂਦੇ ਇਹ ਪੂਰੀ ਵੀਡੀਓ।
ਮੂਸੇ ਵਾਲਾ ਨਹੀਂ ਵੀਰੇ ਮੈਂ ਹੈਗਾ, ਨਾ ਮੈਨੂੰ ਮੂਸੇ ਵਾਲੇ ਦੇ ਗਾਣੇ ਆਉਂਦੇ ਆ ਮੇਰੇ ਵੀਰ। ਮੇਰੇ ਗਾਣੇ ਚੱਲੂਗੇ ਜੇ ਸੁਣਨੇ ਤਾਂ ਗਾ ਦਿੰਨਾ, ਨਹੀਂ ਮੇਰਾ ਭਰਾ ਗੱਡੀਆਂ ਸਟਾਰਟ ਖੜੀਆਂ ਏ। ਇੱਕ ਗੱਲ ਤੁਹਾਡੀ ਬਹੁਤ ਮਾੜੀ ਆ, ਤੁਸੀਂ ਪੜ੍ਹੇ ਲਿਖੇ ਹੋ ਸਾਰੇ, ਜਾਂ ਤਾਂ ਤੁਸੀਂ ਉਹੀ ਬੰਦੇ ਨੂੰ ਬੁਲਾ ਲਿਆ ਕਰੋ ਜਿਹਦੇ ਗਾਣੇ ਤੁਸੀਂ ਕਹਿੰਦੇ ਹੁੰਦੇ ਹੋ, ਜਾਂ ਜਿਹੜਾ ਆਇਆ ਹੁੰਦਾ ਉਹਦੇ ਸੁਣ ਲਿਆ ਕਰੋ।
ਉਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿਤ controversy ਕ੍ਰੀਏਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਓ ਸੱਚ ਬੋਲੇਗਾ ਤਾਂ ਮਿਲੂ 200।
ਸੋ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਆਪਣੇ ਕਮੈਂਟ ਜ਼ਰੂਰ ਦਿਓ।